ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, Tiwana Seed Store ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਆਪਾਂ ਇੱਕ ਛੋਟੀ ਜਿਹੀ ਵੀਡੀਓ ਅੱਜ ਬਣਾ ਕੇ ਅਪਲੋਡ ਕਰ ਰਹੇ ਹਾਂ। ਇਹਦੇ ਵਿੱਚ ਆਪਾਂ ਨੇ ਇੱਕ ਤਾਂ ਗੱਲ ਕਰਨੀ ਹੈ ਕਿ ਜਿਹੜਾ ਹਿਊਮਿਕ ਐਸਿਡ ਹੁੰਦਾ ਹੈ ਤੇ ਜਿਬਰੈਲਿਕ ਐਸਿਡ ਹੁੰਦਾ ਹੈ, ਇਹਦੇ ਬਾਰੇ ਕਈ ਵੀਰ ਸਵਾਲ ਕਰ ਰਹੇ ਸੀਗੇ ਕਿ ਕੀ ਇਹ ਦੋਨੋਂ ਇੱਕੋ ਚੀਜ਼ ਹੈ ਜਾਂ ਅਲੱਗ-ਅਲੱਗ ਨੇ, ਤੇ ਜਾਂ ਫਿਰ ਜਿਹੜਾ ਇਹਨਾਂ ਦਾ ਕੰਮ ਹੈਗਾ ਉਹ ਕਿੱਦਾਂ ਦਾ ਹੈਗਾ, ਤੇ ਇਸੇ ਬਾਰੇ ਆਪਾਂ ਨੇ ਥੋੜ੍ਹੀ ਜਿਹੀ ਗੱਲ ਕਰਨੀ ਹੈ ਇੱਕ ਤਾਂ। ਤੇ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਜਿਹੜੇ YouTube 'ਤੇ ਵੀਰ ਕਹਿੰਦੇ ਆ ਕਿ ਕਣਕ ਨੂੰ 20 ਜਾਂ 22 ਦਿਨਾਂ ਦੀ ਨੂੰ ਪਾਣੀ ਲਾਉਣਾ ਚਾਹੀਦਾ ਆਪਾਂ ਨੂੰ, ਨਹੀਂ ਤਾਂ ਫਿਰ ਇਹ ਖਰਾਬ ਹੋ ਜਾਂਦੀ ਹੈ, ਇਹ ਹੋ ਜਾਂਦਾ, ਉਹ ਹੋ ਜਾਂਦਾ। ਤਾਂ ਇਹ ਕਣਕ ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਕਣਕ ਤਾਂ ਨਹੀਂ ਹੈਗੀ ਵੈਸੇ ਇਹ, ਆਪਾਂ ਤਾਂ ਬੀਜ ਘੱਟ ਪਾਉਂਦੇ ਹਾਂ ਇਸ ਤੋਂ ਵੀ। ਤਾਂ ਮੈਂ ਤੁਹਾਨੂੰ ਦਿਖਾਉਣਾ, ਇਹ 35 ਦਿਨ ਦੇ ਕਰੀਬ ਕਣਕ ਹੋ ਚੁੱਕੀ ਹੈ ਤੇ ਇਹ ਜਿਹੜੀ ਹੇਠਾਂ ਤੋਂ ਮਿੱਟੀ ਹੈਗੀ ਹੈ, ਦੇਖ ਸਕਦੇ ਹੋ ਤੁਸੀਂ, ਅਜੇ ਵੀ ਪੂਰੀ ਨਮੀ ਹੈਗੀ ਹੈ ਮਿੱਟੀ ਦੇ ਵਿੱਚ, ਤੇ ਕੋਈ ਇੱਦਾਂ ਦੀ ਗੱਲ ਨਹੀਂ ਹੈਗੀ ਵੀ ਇਹ ਖਰਾਬ ਹੋ ਜੂਗੀ ਕਣਕ। ਤੇ ਵੈਸੇ ਵੀ ਤੁਸੀਂ ਦੇਖ ਸਕਦੇ ਹੋ ਕਿ ਟਿਲਰਿੰਗ ਨਹੀਂ ਇੱਦਾਂ ਹੀ ਕਿੰਨੀ ਕਿੰਨੀ ਕਰ ਰੱਖੀ ਹੈ। ਤਾਂ ਇਹ ਸਾਰੇ ਵਹਿਮ ਨੇ। ਮੈਂ ਪਹਿਲਾਂ ਵੀਡੀਓਜ਼ ਦੇ ਵਿੱਚ ਵੀ ਕਹਿੰਦਾ ਰਹਿਣਾ ਵੀ ਬਹੁਤ ਚੀਜ਼ਾਂ 'ਤੇ ਨਿਰਭਰ ਕਰਦਾ ਵੀ ਪਹਿਲਾ ਪਾਣੀ ਆਪਾਂ ਨੇ ਕਦੋਂ ਲਾਉਣਾ, ਕਦੋਂ ਨਹੀਂ ਲਾਉਣਾ। ਇਹਨੂੰ ਹੁਣ ਪਾਣੀ ਅਜੇ ਲੱਗੂਗਾ ਤੇ ਇਹਨੂੰ ਕੋਈ ਨੁਕਸਾਨ ਵੀ ਨਹੀਂ ਹੋਊਗਾ। ਮੈਂ ਤੁਹਾਨੂੰ ਫੇਰ ਵਿੱਚ ਵਿੱਚ ਵੀਡੀਓ ਜਦੋਂ ਆਪਾਂ ਬਣਾਵਾਂਗੇ, ਇਸ ਖੇਤ ਦੀਆਂ ਵੀਡੀਓਜ਼ ਵੀ ਆਪਾਂ ਵਿੱਚ ਦਿਖਾ ਦਿਆ ਕਰਾਂਗੇ, ਕਿਉਂਕਿ ਆਪਣੇ ਗੁਆਂਢ ਦੇ ਵਿੱਚ ਹੀ ਇਹ ਕਣਕ ਜਿਹੜੀ ਹੈਗੀ ਹੈ ਬੀਜੀ ਹੋਈ ਹੈ। ਸੋ ਵਹਿਮ ਸਾਰੇ ਨਿਕਲਣੇ ਚਾਹੀਦੇ ਆਪਣੇ, ਤੇ ਤਜਰਬਿਆਂ ਦੇ ਸਿਰ 'ਤੇ, ਆਪਣਿਆਂ ਦੇ ਸਿਰ 'ਤੇ ਚੱਲੀਏ ਆਪਾਂ, ਤੇ ਐਵੇਂ ਆਪਾਂ ਲਾਈ ਲੱਗਾ ਅਗਰ ਬਣਾਂਗੇ ਤਾਂ ਉਸ ਚੀਜ਼ ਨਾਲ ਕੋਈ ਜ਼ਿਆਦਾ ਫਾਇਦੇ ਵਾਲੀ ਗੱਲ ਨਹੀਂ ਹੈਗੀ। ਤੇ ਮੇਰੇ ਪਿੱਛੇ ਵੀ ਨਾ ਲੱਗੋ ਤੁਸੀਂ, ਖੁਦ ਕਰਕੇ ਦੇਖੋ ਤਜਰਬੇ ਆਪਣੇ। ਇੱਕ ਅੱਧਾ ਕਿਆਰਾ ਆਪਾਂ ਛੱਡ ਵੀ ਲਵਾਂਗੇ ਪਾਣੀ ਲਾਉਣ ਤੋਂ, ਥੋੜ੍ਹਾ ਲੇਟ ਲਾ ਦੇਵਾਂਗੇ ਅਗਰ ਨਹੀਂ ਪਾਣੀ ਮੰਗਦੀ ਕਣਕ, ਤਾਂ ਉਹਦੇ ਨਾਲ ਕੋਈ ਆਪਾਂ ਨੂੰ ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਘਾਟਾ ਪੈ ਜਾਊਗਾ। ਮਾੜੀ ਮੋਟੀ ਘੱਟ ਨਿਕਲ ਜੂਗੀ ਜੇ ਨਿਕਲੀ, ਵੈਸੇ ਫਰਕ ਪੈਂਦਾ ਨਹੀਂ ਹੈਗਾ ਜੀ। ਸਾਡੇ ਤਾਂ ਤਜਰਬੇ ਸਾਰੇ ਕੀਤੇ ਹੋਏ ਨੇ ਇਹ। ਤੇ ਕਈ ਵਾਰ ਹੋ ਸਕਦਾ ਕਿ 20-22 ਦਿਨਾਂ 'ਤੇ ਵੀ ਪਾਣੀ ਲਾਉਣਾ ਪੈ ਜਾਵੇ। ਇਹ ਵੀ ਆਪਾਂ ਨੇ ਕੋਈ ਲਕੀਰ ਦੇ ਫਕੀਰ ਇੱਥੇ ਨਹੀਂ ਬਣ ਜਾਣਾ ਵੀ ਆਪਾਂ 35-40 ਦਿਨਾਂ 'ਤੇ ਪਾਣੀ ਲਾਵਾਂਗੇ ਜੀ। ਤੇ ਇਹਦੇ ਵਾਸਤੇ ਆਪਣੀ ਵੀਡੀਓ ਪਾਈ ਹੋਈ ਹੈ ਆਪਣੇ ਚੈਨਲ 'ਤੇ ਕਿ ਕਣਕ ਨੂੰ ਪਹਿਲਾ ਪਾਣੀ ਕਦੋਂ ਲਾਈਏ, ਵੀਡੀਓ ਦੇਖ ਕੇ ਖੁਦ ਕਰੋ ਫੈਸਲਾ। ਉਹ ਵੀਡੀਓ ਦੇ ਵਿੱਚ ਆਪਾਂ ਡਿਟੇਲ ਨਾਲ ਗੱਲ ਕੀਤੀ ਹੋਈ ਹੈ ਇਹਦੇ ਬਾਰੇ।
ਇੱਕ ਆਪਾਂ ਗੱਲ ਕਰ ਲਈਏ ਕਿ ਜਿਹੜਾ ਇਹ ਨਾ ਆਪਣਾ ਹਿਊਮਿਕ ਐਸਿਡ ਹੈ ਤੇ ਜਿਬਰੈਲਿਕ ਐਸਿਡ ਹੈ, ਇਹ ਦੇਖਣ ਨੂੰ ਦੋਵੇਂ ਨਾਮ ਇੱਕੋ ਜਿਹਾ ਹੋ ਗਿਆ ਤਾਂ ਕਈ ਵੀਰਾਂ ਨੂੰ ਇਦਾਂ ਹੋ ਜਾਂਦਾ ਕਿ ਇਹ ਇੱਕੋ ਹੀ ਚੀਜ਼ ਹੈ ਦੋਨੋਂ, ਪਰ ਇਹਨਾਂ ਦਾ ਫਰਕ ਹੈ ਜੀ ਤੇ ਕੰਮ ਕਰਨ ਦਾ ਵੀ ਫਰਕ ਹੈ। ਜਿਹੜਾ ਦੇਖੋ ਹਿਊਮਿਕ ਐਸਿਡ ਹੈ, ਇਹ ਜ਼ਿਆਦਾ ਤਾਂ ਆਪਣਾ ਇਹ ਜਿਹੜਾ ਆਪਣਾ ਪਾਊਡਰ ਫਾਰਮ ਦੇ ਵਿੱਚ ਆਉਂਦਾ ਤੇ ਬਾਕੀ ਹੁਣ ਅਲੱਗ-ਅਲੱਗ ਕੰਪਨੀਆਂ ਵੱਲੋਂ ਇਹ ਲਿਕੁਇਡ ਵੀ ਮਿਲ ਜਾਂਦਾ ਆਪਾਂ ਨੂੰ। ਤੇ ਕੰਮ ਜਿਹੜਾ ਹੈਗਾ ਜ਼ਿਆਦਾ ਕਰਦਾ ਜਿਹੜਾ ਪਾਊਡਰ ਫਾਰਮ ਦੇ ਵਿੱਚ ਹੁੰਦਾ ਤੇ ਕੰਮ ਵੀ ਉਦੋਂ ਕਰਦਾ ਇਹ ਜ਼ਿਆਦਾ ਜਦੋਂ ਆਪਾਂ ਖੇਤ ਦੀ ਤਿਆਰੀ ਕਰ ਰਹੇ ਹੋਈਏ ਕੋਈ ਵੀ ਫਸਲ ਬੀਜਣ ਵਾਸਤੇ, ਉਸ ਟਾਈਮ 'ਤੇ ਆਪਾਂ ਨੂੰ ਇਹ, ਕਿਉਂਕਿ ਇਹਦਾ ਕੰਮ ਹੈਗਾ ਕਿ ਜਿਹੜੀ ਆਪਣੇ ਖੇਤਾਂ ਦੇ ਵਿੱਚ ਖੁਰਾਕ ਪਈ ਹੋਈ ਹੈ ਤੇ ਉਹਨੂੰ ਬੂਟਿਆਂ ਵਾਸਤੇ ਉਪਲਬਧ ਕਰਾਉਣ ਵਾਸਤੇ ਜਿਹੜੇ ਜੀਵਾਣੂ ਹੁੰਦੇ ਆ ਉਹਨਾਂ ਦੇ ਵਿੱਚ ਇਹ ਵਾਧਾ ਕਰਦਾ ਹਿਊਮਿਕ ਐਸਿਡ ਜਿਹੜਾ ਹੈਗਾ। ਤੇ ਇਸ ਕਰਕੇ ਜਦੋਂ ਆਪਾਂ ਨੇ ਜ਼ਮੀਨ ਤਿਆਰ ਕਰਨੀ ਹੈ ਉਸ ਟਾਈਮ 'ਤੇ ਇਹਦਾ ਜ਼ਿਆਦਾ ਫਾਇਦਾ ਹੁੰਦਾ ਜੀ, ਬਾਅਦ ਦੇ ਵਿੱਚ ਉਨੀ ਕਾਰਗਰ ਨਹੀਂ ਹੈਗੀ ਇਹ, ਚਾਹੇ ਆਪਾਂ ਸਪਰੇਅ ਕਰ ਲਈਏ ਇਹਦਾ ਤੇ ਜਾਂ ਆਪਾਂ ਮਿੱਟੀ ਦੇ ਵਿੱਚ ਵੀ ਰਲਾ ਕੇ ਪਾਉਣਾ ਚਾਹੀਏ, ਕਿਉਂਕਿ ਮਿੱਟੀ ਦੇ ਵਿੱਚ ਇਹ ਫਿਰ ਮਿਕਸਅਪ ਨਹੀਂ ਹੋ ਸਕਦਾ ਉਨੀ ਦੇਰ ਜਲਦੀ। ਤੇ ਜਿਹੜਾ ਆਪਣਾ ਹੈਗਾ ਜਿਬਰੈਲਿਕ ਐਸਿਡ, ਤੇ ਇਹਨੇ ਕੀ ਕਰਨਾ ਹੁੰਦਾ, ਇਹਨੇ ਹਾਰਮੋਨਸ ਨੇ ਜਿਹੜੇ ਬੂਟਿਆਂ ਦੇ ਉਹਨਾਂ 'ਤੇ ਇਫੈਕਟ ਕਰਨਾ ਹੁੰਦਾ ਹੈ ਤੇ ਜਿਹੜੇ ਸੈੱਲ ਬਣਦੇ ਆ ਬੂਟਿਆਂ ਦੇ ਤੇ ਉਹਨਾਂ ਦਾ ਵਿਭਾਜਨ ਹੁੰਦਾ ਜਿਹੜਾ ਉਹ ਬਹੁਤ ਤੇਜ਼ੀ ਨਾਲ ਕਰਵਾਉਂਦਾ ਇਹ ਜਿਬਰੈਲਿਕ ਐਸਿਡ ਹੈ ਜਿਹੜਾ। ਤੇ ਪਰ ਕੰਮ ਇਹਦਾ ਥੋੜ੍ਹੇ ਟਾਈਮ ਵਾਸਤੇ ਹੁੰਦਾ ਹੈ। ਇਸ ਕਰਕੇ ਜੇ ਆਪਾਂ ਨੂੰ ਚਾਹੀਦਾ ਹੋਵੇ ਕਿ ਜਲਦੀ ਆਪਾਂ ਨੇ ਥੋੜ੍ਹੀ ਜਿਹੀ ਗਰੋਥ ਕਰਾਉਣੀ ਹੈ ਤੇ ਥੋੜ੍ਹੇ ਟਾਈਮ ਵਾਸਤੇ ਵੀ ਅਸਰ ਰਹੇ, ਤਾਂ ਆਪਾਂ ਜਿਬਰੈਲਿਕ ਐਸਿਡ ਹੈ ਜਿਹੜਾ ਉਹਦੀ ਸਪਰੇਅ ਕਰ ਸਕਦੇ ਹਾਂ ਜੇ ਫਸਲ 'ਤੇ ਜ਼ਿਆਦਾ ਪੀਲਾਪਣ ਦਿਖਾਈ ਦੇ ਰਿਹਾ ਜਾਂ ਗਰੋਥ ਨਹੀਂ ਕਰ ਰਹੀ। ਨਹੀਂ ਤਾਂ ਆਪਣੇ ਕੋਲ ਕਣਕ ਦੀਆਂ ਫਸਲਾਂ ਵਾਸਤੇ ਤਾਂ ਜਿਵੇਂ ਮੈਗਨੀਜ਼ ਸਲਫੇਟ ਹੋ ਗਿਆ, ਉਹਦੇ ਵਿੱਚ ਹੀ ਆਪਾਂ ਨੂੰ ਸਲਫਰ ਵੀ ਮਿਲ ਜਾਂਦਾ ਤੇ ਉਹਦਾ ਸਪਰੇਅ ਕਰ ਸਕਦੇ ਹਾਂ। ਤੇ ਬਾਕੀ ਹੋਰ ਵੀ ਬਹੁਤ ਕੁਛ ਹੈ, ਬੋਰਨ ਵਗੈਰਾ ਹੈਗਾ, ਉਹਦੀ ਅਜੇ ਇਸ ਸਟੇਜ 'ਤੇ ਨਹੀਂ ਲੋੜ ਹੈਗੀ, ਉਹਦੀਆਂ ਆਪਾਂ ਅੱਗੇ ਵੀਡੀਓਜ਼ ਪਾਵਾਂਗੇ। ਤੇ ਜਾਂ ਜਿੰਕ ਵਗੈਰਾ ਆਪਾਂ ਸਪਰੇਅ ਕਰ ਸਕਦੇ ਹਾਂ। ਤਾਂ ਜਿਹੜੀਆਂ ਇਹ ਚੀਜ਼ਾਂ ਨੇ ਇਹ ਜ਼ਿਆਦਾ ਲੰਮੇ ਟਾਈਮ ਵਾਸਤੇ ਅਸਰ ਰੱਖਦੀਆਂ ਨੇ, ਸੋ ਇਹੀ ਆਪਾਂ ਨੂੰ ਜ਼ਿਆਦਾ ਵਰਤਣੇ ਚਾਹੀਦੇ ਨੇ। ਤੇ ਜਿਬਰੈਲਿਕ ਐਸਿਡ ਆਪਾਂ ਵਰਤ ਸਕਦੇ ਹਾਂ ਵੈਸੇ ਤਾਂ ਸਾਰੀਆਂ ਫਸਲਾਂ 'ਤੇ। ਤੇ ਵੈਸੇ ਇੱਕ ਝੋਨੇ ਦੀ ਜਿਹੜੀ ਪਨੀਰੀ ਹੁੰਦੀ ਹੈ, ਖਾਸ ਕਰਕੇ ਜਿਹੜੀ ਆਪਣੀ ਬਾਸਮਤੀ ਝੋਨੇ ਨੇ, ਉਹਨਾਂ ਦੇ ਉੱਤੇ ਆਪਾਂ ਨੂੰ ਇਹ ਨਹੀਂ ਵਰਤਣਾ ਚਾਹੀਦਾ, ਕਿਉਂਕਿ ਹਾਰਮੋਨਸ ਨੇ ਜਿਹੜੇ, ਇਹ ਹਾਰਮੋਨਸ ਨੂੰ ਛੇੜਛਾੜ ਵੀ ਕਰ ਸਕਦਾ ਹੈ, ਫੋਰਜਿੰਗ ਕਰ ਸਕਦਾ ਉਹਦੇ ਨਾਲ, ਤੇ ਉਹਦੇ ਕਰਕੇ ਜਿਹੜੀ ਆਪਣੀ ਝੰਡਾ ਨਿਕਲਦਾ ਹੈਗਾ, ਫੁੱਟ ਰੋਟ ਜਿਹੜੀ ਬਿਮਾਰੀ ਹੈ, ਤੇ ਇਹਦੀ ਆਪਣੀ ਬਾਸਮਤੀ ਝੋਨਿਆਂ ਦੀ, ਤਾਂ ਉਹਦੀ ਬਹੁਤ ਜ਼ਿਆਦਾ ਸੰਭਾਵਨਾ ਹੋ ਜਾਂਦੀ ਹੈ ਕਿ ਖੇਤ ਦੇ ਵਿੱਚ ਆ ਜਾਵੇ ਜੇ ਆਪਾਂ ਜਿਬਰੈਲਿਕ ਐਸਿਡ ਦੀ ਸਪਰੇਅ ਕਰਦੇ ਹਾਂ ਝੋਨੇ ਦੀ ਪਨੀਰੀ 'ਤੇ। ਇਹ ਮੈਂ ਤਾਂ ਜ਼ਿਕਰ ਕਰਤਾ ਕਿ ਕਈ ਵਾਰ ਅੱਗੇ ਜਦੋਂ ਆਪਾਂ ਵੀਡੀਓਜ਼ ਬਣਾਵਾਂਗੇ ਤਾਂ ਉਦੋਂ ਮਾਈਂਡ ਦੇ ਵਿੱਚੋਂ ਸਕਿੱਪ ਹੋ ਜਾਂਦੀਆਂ ਨੇ ਚੀਜ਼ਾਂ। ਹੁਣ ਮੇਰੇ ਮਾਈਂਡ ਦੇ ਵਿੱਚ ਆ ਗਈ ਸੀ, ਇਸ ਕਰਕੇ ਆਪਾਂ ਇਸ ਵੀਡੀਓ ਦੇ ਵਿੱਚ ਇਹਦਾ ਜ਼ਿਕਰ ਕਰਤਾ। ਤਾਂ ਇਸ ਕਰਕੇ ਇਹਨੂੰ ਆਪਾਂ ਨੇ ਮਾਈਂਡ ਦੇ ਵਿੱਚ ਰੱਖਣਾ ਹਮੇਸ਼ਾ। ਅਤੇ ਜਿਬਰੈਲਿਕ ਐਸਿਡ ਜਿਹੜਾ ਹੈਗਾ ਆਪਾਂ ਕਿਸੇ ਵੀ ਸਟੇਜ 'ਤੇ ਕਰ ਸਕਦੇ ਹੁੰਦੇ ਹਾਂ, ਫਸਲ ਦੇ ਉੱਤੇ ਛਿੜਕਾਅ ਕਰਨਾ ਜੇ। ਅਤੇ ਪਰ ਮੈਂ ਇੰਨੀ ਜ਼ਿਆਦਾ ਇਹਨਾਂ ਚੀਜ਼ਾਂ ਨੂੰ ਤਰਜੀਹ ਨਹੀਂ ਦਿੰਦਾ ਹੈਗਾ ਜੀ, ਕਿਉਂਕਿ ਇਹ ਤਾਂ ਥੋੜ੍ਹੇ ਟਾਈਮ ਵਾਸਤੇ ਕੰਮ ਕਰਦੀਆਂ ਨੇ। ਮੈਂ ਕਹਿੰਦਾ ਕਿ ਇੱਦਾਂ ਦੀਆਂ ਚੀਜ਼ਾਂ ਆਪਾਂ ਪਾਈਏ ਜਿਹੜੀ ਆਪਣੀ ਫਸਲ ਨੂੰ ਲੰਮੇ ਟਾਈਮ ਤੱਕ ਜਿਹੜੀ ਐਨਰਜੀ ਹੈਗੀ ਹੈ ਉਹ ਦਿੰਦੀ ਰਹੇ। ਅਤੇ ਇੱਕ ਆਪਾਂ ਨੇ ਖਿਆਲ ਇਹ ਰੱਖਣਾ ਕਿ ਜਿੱਥੋਂ ਫੁੱਲਾਂ 'ਤੇ ਹੋਵੇ ਕੋਈ ਵੀ ਫਸਲ, ਜਿਹੜੇ ਆਪਣੀ ਸਬਜ਼ੀਆਂ ਹੋ ਗਈਆਂ ਜਾਂ ਫਲ ਵਗੈਰਾ ਹੋ ਗਏ ਅਤੇ ਜਾਂ ਕਣਕ ਵੀ ਆਪਾਂ ਕਹਿ ਸਕਦੇ ਹਾਂ, ਜਦੋਂ ਫਲਾਵਰਿੰਗ ਸਟੇਜ 'ਤੇ ਹੁੰਦੀ ਹੈ ਉਦੋਂ ਜਿਬਰੈਲਿਕ ਐਸਿਡ ਦਾ ਆਪਾਂ ਨੂੰ ਸਪਰੇਅ ਜਿਹੜਾ ਹੈਗਾ ਨਹੀਂ ਕਰਨਾ ਚਾਹੀਦਾ ਜਾਂ ਘੱਟ ਮਾਤਰਾ 'ਚ ਕਰਨਾ ਚਾਹੀਦਾ, ਕਿਉਂਕਿ ਇਹਦੇ ਨਾਲ ਜਿਹੜੇ ਫੁੱਲ ਹੈਗੇ ਆ, ਫੁੱਲ ਝੜਨ ਦੀ ਸਮੱਸਿਆ ਆ ਜਾਂਦੀ ਹੈ ਜਿਬਰੈਲਿਕ ਐਸਿਡ ਦੇ ਨਾਲ। ਅਤੇ ਠੀਕ ਹੈ ਜੀ, ਆਪਣੀ ਦੋਨੋਂ ਇਹਦੇ ਕਲੀਅਰ ਹੋ ਗਏ, ਆਪਣਾ ਹਿਊਮਿਕ ਐਸਿਡ ਅਤੇ ਜਿਬਰੈਲਿਕ ਐਸਿਡ ਦਾ ਕਿ ਅਲੱਗ-ਅਲੱਗ ਕੰਮ ਹੈ ਉਹਨਾਂ ਦਾ। ਅਤੇ ਬਾਕੀ ਆ ਫੇਰ ਤੁਸੀਂ ਦੇਖ ਸਕਦੇ ਹੋ ਜਿਹੜੀ ਮੈਂ ਕਣਕ ਤੁਹਾਨੂੰ ਸ਼ੁਰੂ 'ਚ ਹੀ ਦਿਖਾਈ ਸੀ ਕਿ ਕਿੰਨੀ ਕਿੰਨੀ ਵੱਡੀ ਕਣਕ ਹੋ ਚੁੱਕੀ ਹੈ ਇਹ। ਅਤੇ ਇਹ ਇਕੱਲਾ ਬੂਟਾ ਖੜ੍ਹਾ, ਇਹਦੇ ਵਿੱਚ ਦੇਖ ਸਕਦੇ ਹੋ ਤੁਸੀਂ ਕਿੰਨੀ ਇਹਨੇ ਟਿਲਰਿੰਗ ਕੀਤੀ ਹੈ। ਸੋ ਇਹ ਵਹਿਮ ਆਪਾਂ ਨੂੰ ਛੱਡਣੇ ਪੈਣਗੇ, ਆਪਣੇ ਤਜਰਬੇ ਕਰਨੇ ਪੈਣਗੇ, ਤਾਂ ਕਿਤੇ ਜਾ ਕੇ ਆਪਾਂ ਸਫਲ ਹੋਵਾਂਗੇ ਆਪਣੀ ਖੇਤੀ ਦੇ ਵਿੱਚ। ਸੋ ਠੀਕ ਹੈ ਜੀ ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਇੰਨੀ ਕੁ ਗੱਲ ਕਰਨੀ ਸੀ ਅਤੇ ਅਗਲੀਆਂ ਵੀਡੀਓ ਦੇ ਵਿੱਚ ਆਪਾਂ ਫਿਰ ਕੋਈ ਹੋਰ ਜਿਹੜਾ ਮੁੱਦਾ ਹੋਊਗਾ ਉਹਦੇ 'ਤੇ ਗੱਲ ਕਰ ਲਵਾਂਗੇ ਜੀ। ਸੋ ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।